ਇਹਦੇ ਗਏ ਸੀਗੇ, ਉੱਥੋਂ ਆ ਰਹੇ ਸੀਗੇ, ਇਹਦੀ ਸਾਈਕਲ ਹੀ ਖਰਾਬ ਸੀ ਤੇ ਕਹਿੰਦਾ ਪਾਪਾ ਟਾਇਰ ਪਵਾਉਣਾ ਆ, ਤੇ ਇਹ ਉਹ ਮੋਹਰੇ ਹੈ ਨਾ ਪੁਲ ਦਾ ਉਹ ਫਾਟਕ ਬੰਦ ਸੀਗਾ ਉਹਦਾ, ਤੇ ਪੁਲ ਉੱਤੋਂ ਦੀ ਆ ਗਏ ਇਹਨਾਂ ਇਹਦੇ ਫਿਰ ਨਾ ਡੋਰ ਸਕੂਟਰੀ ਤੇ ਆ ਕੇ ਡਿੱਗ ਗਈ। ਇਹਨੇ ਮਤਲਬ ਕਿ ਆਪਣੇ ਹੱਥਾਂ ਨਾਲ ਬਚਾਇਆ ਆਪਣੇ ਆਪ ਨੂੰ, ਤੇ ਇਹਦੇ ਹੱਥਾਂ ਤੇ ਫਿਰ ਗਈ ਤੇ ਇਹਦੇ ਗਲ ਤੇ ਇੱਥੋਂ ਹੈ ਨਾ ਠੋਡੀ ਤੋਂ ਪਿੱਛੇ ਨੂੰ ਚਲੇ ਗਈ, ਤੇ ਇਹਨੇ ਆਪਣਾ ਆਪ ਬਚਾਇਆ। ਇਹਨੇ ਫਿਰ ਪਾਪਾ ਨੂੰ ਦੱਸਿਆ, ਪਾਪਾ ਡੋਰ ਡੋਰ। ਇਹਨਾਂ ਨੇ ਫਿਰ ਆਪਣੇ ਵੱਲ ਇੱਦਾਂ ਸਿੱਟੀ ਤੇ ਇਹਨਾਂ ਦੇ ਲੱਗ ਗਈ, ਇਹਨਾਂ ਦੇ ਕੱਪੜੇ ਪਾਟ ਗਏ। ਤੇ ਅਸੀਂ ਤਾਂ ਇਹੀ ਹੁਣ ਕਹਿੰਦੇ ਆ ਵੀ ਜਿੱਦਾਂ ਸਾਡੇ ਨਾਲ ਇਹ ਹਾਦਸਾ ਹੋਇਆ, ਹੋਰ ਕਿਸੇ ਨਾਲ ਨਾ ਹੋਵੇ।
ਰਘਬੀਰ ਸਿੰਘ ਜੀ, ਚਾਈਨਾ ਡੋਰ ਦੇ ਨਾਲ ਤੁਹਾਡਾ ਬੱਚਾ ਘਾਇਲ ਹੋਇਆ, ਕੀ ਮਾਮਲਾ ਹੈ ਸਾਰਾ? ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਨਾ ਐਕਚੁਅਲੀ ਅਸੀਂ ਇੱਥੋਂ ਹਰਦੋ ਦਲੇ ਗਏ ਆ। ਉਸ ਤੋਂ ਬਾਅਦ ਅਸੀਂ ਇੱਥੇ ਬਾਜ਼ਾਰ ਗਏ, ਉੱਥੋਂ ਮੈਂ ਡੈਰੀ ਤੋਂ ਦੁੱਧ ਲਿਆ। ਇਹਦੀ ਸਾਈਕਲ ਹੀ ਖਰਾਬ ਸੀ, ਕਹਿੰਦਾ ਮੇਰਾ ਸਾਈਕਲ ਮੈਨੂੰ ਟਾਇਰ ਨਵਾਂ ਲੈਣਾ ਹੈਗਾ। ਉਹਦੇ ਕਰਕੇ ਮੈਂ ਓਵਰ ਬ੍ਰਿਜ ਤੇ ਗਿਆ, ਠੀਕ ਹੈ। ਜਦੋਂ ਮੈਂ ਵਿਜੇ ਮਾਰਕੀਟ ਪਾਰ ਕੀਤੀ, ਮੈਂ ਮੇਰੇ ਤੋਂ ਦੇਖਿਆ ਮੇਰੇ ਤੋਂ ਪੈਸੇ ਘੱਟ ਸੀ। ਮੈਂ ਵਾਪਸੀ ਫਿਰ ਉੱਥੋਂ ਮੁੜਿਆ ਤੇ ਮੈਂ ਜਦੋਂ ਓਵਰਫਲੋ ਤੇ ਚੜ੍ਹਿਆ, ਟੌਪ ਤੇ ਆਇਆ ਤਾਂ ਕਿਤੇ ਪਤੰਗ ਆ ਰਹੇ ਸੀਗੇ, ਉਹ ਕਿਤੇ ਡੋਰ ਇਹਦੇ ਸਕੂਟੀ ਦੇ ਵਿੱਚ ਆ ਗਈ ਹੈ। ਇਹਨੇ ਇਸ ਤਰ੍ਹਾਂ ਹੱਥ ਕੀਤੇ, ਇਹਦੇ ਹੱਥਾਂ ਤੇ ਫਿਰੀ ਔਰ ਇਹਦੇ ਕੱਟ ਲੱਗੇ। ਇਸ ਤੋਂ ਬਾਅਦ ਇਹਨੇ ਚੱਕ ਕੇ ਮੇਰੇ ਮਾਰੀ, ਮੇਰੇ ਆ ਫਿਰ ਕੇ ਇੱਥੇ ਗਈ ਤੇ ਨਾ ਜੇ ਟਰੱਕ ਨਾ ਆਂਦਾ ਤੇ ਉਹ ਡੋਰ ਨਹੀਂ ਟੁੱਟਣੀ ਸੀਗੀ, ਉਹ ਸਾਨੂੰ ਹੋਰ ਘਾਇਲ ਕਰਨਾ ਸੀਗਾ। ਇਹ ਸਾਡੇ ਨਾਲ ਵਾਕਿਆ ਹੋਇਆ। ਇਹ ਮੈਂ ਚਾਹੁੰਦਾ ਵੀ ਸਾਡੇ ਨਾਲ ਹੀ ਕੱਲ੍ਹ ਹੋਈ ਹੈ, ਕੱਲ੍ਹ ਹੋਰ ਕਿਸੇ ਨਾਲ ਨਾ ਹੋਵੇ। ਫਿਰ ਮੈਂ ਇਸ ਬੱਚੇ ਨੂੰ ਸਰਕਾਰੀ ਹਸਪਤਾਲ ਉਸੇ ਟਾਈਮ ਅਰਜੈਂਟ ਲੈ ਕੇ ਗਿਆ। ਐਮਰਜੈਂਸੀ 'ਚ ਖੜ੍ਹਿਆ, ਉਹਨਾਂ ਨੇ ਸਟਿਚ ਕੀਤੇ ਗਏ, ਟਾਂਕੇ ਲਾਏ ਬੱਚੇ ਦੇ, ਠੀਕ ਹੈ ਜੀ। ਮੇਰੇ ਵੀ ਇੱਥੇ ਆਹ ਲੱਗੇ ਆ ਤਾਂ ਦੇਖ ਸਕਦੇ ਆ। ਆਪਾਂ ਕਹਿੰਦੇ ਵੀ ਇਸ ਚੀਜ਼ ਤੇ ਨੱਥ ਪਾਈ ਜਾਵੇ, ਠੀਕ ਨਹੀਂ। ਸਰਕਾਰ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ, ਅੱਜ ਮੇਰੇ ਨਾਲ ਇਹ ਹੋਇਆ, ਕੱਲ੍ਹ ਕਿਸੇ ਹੋਰ ਬੱਚੇ ਦੇ ਨਾਲ, ਕਿਸੇ ਹੋਰ ਮਾਂ ਪਿਓ ਦੇ ਨਾਲ ਨਾ ਹੋਵੇ। ਹੁਣ ਇਹਨੂੰ ਬਾਥਰੂਮ ਵੀ ਮੈਂ ਖੁਦ ਕਰਾ ਰਿਹਾ, ਖਾਣਾ ਆਪਣੇ ਹੱਥੀਂ ਖਿਲਾ ਰਿਹਾ ਹੈਗਾ, ਠੀਕ ਹੈ। ਲੈਂਟਰੀ ਬਾਥਰੂਮ ਵੀ ਇਹਨੂੰ ਖੁਦ ਕਰਾ, ਰਾਤ ਨੂੰ ਸੌਂਦਾ ਨਹੀਂ, ਦਰਦ ਹੁੰਦੀ ਹੈ। ਤੇ ਇਹਦਾ ਕੌਣ ਜ਼ਿੰਮੇਵਾਰ ਹੈ? ਆਪਾਂ ਫੇਰ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਇਹ ਸਾਡੇ ਨਾਲ ਇਨਸਾਫ ਹੋ ਸਾਰੇ ਨਾਲ ਹੋਣਾ ਚਾਹੀਦਾ, ਇਸ ਚੀਜ਼ ਤੇ ਕਾਬੂ ਪਾਉਣਾ ਚਾਹੀਦਾ।
ਦੇਖੋ, ਇਹ ਸਾਡੇ ਕੋਲ ਕੱਲ੍ਹ ਐਮਰਜੈਂਸੀ ਦੇ ਵਿੱਚ ਇੱਕ ਬੱਚਾ ਛੋਟਾ 7-8 ਸਾਲ ਦਾ ਤੇ ਉਹਦੇ ਨਾਲ ਉਹਦੇ ਫਾਦਰ ਆਏ ਸੀ। ਉਹਨਾਂ ਦੇ ਪੁਲ ਦੇ ਉੱਤੇ ਉਹਨਾਂ ਦੇ ਮੁਤਾਬਕ ਵੀ ਜਿਹੜੀ ਚਾਈਨਾ ਡੋਰ ਹੈ ਉਹ ਬੱਚੇ ਦੇ ਹੱਥ ਦੇ ਵਿੱਚ ਤੇ ਨਾਲੇ ਗਲੇ ਦੇ ਵਿੱਚ ਲੱਗ ਗਈ ਤੇ ਨਾਲੇ ਉਹਦੇ ਫਾਦਰ ਦੇ ਵੀ ਬਾਂਹ ਦੇ ਉੱਤੇ ਫਿਰੀ, ਜਿਹਦੇ ਕਾਰਨ ਵੀ ਬੱਚੇ ਦੇ ਹੱਥ ਤੇ ਸੱਟ ਲੱਗੀ ਸੀ ਤੇ ਫਾਦਰ ਦੇ ਵੀ ਸੱਟ ਲੱਗੀ ਸੀਗੀ, ਮਤਲਬ ਕਿ ਕੱਟ ਲੱਗੇ ਸੀ ਤੇ ਬੱਚੇ ਦੇ ਤੇ 4 ਸਟਿਚ ਲੱਗੇ ਨੇ ਤੇ ਨਾਲੇ ਫਾਦਰ ਦੇ ਵੀ ਸਟਿਚ ਲੱਗੇ ਨੇ, ਬਟ ਤੇ ਉੱਦਾਂ ਠੀਕ ਸੀਗੇ ਤੇ ਅਸੀਂ ਉਹਨਾਂ ਨੂੰ ਫਸਟ ਏਡ ਦੇ ਕੇ, ਸਟਿਚ ਦੇ ਕੇ ਘਰ ਚਲੇ ਗਏ ਸੀ। ਅੱਜ ਸਾਡੇ ਕੋਲ ਦੁਬਾਰਾ ਆਏ ਨੇ ਚੈੱਕ ਕਰਾਉਣ ਤੇ ਅੱਜ ਵੀ ਉਹ ਠੀਕ ਨੇ। ਅਸੀਂ ਪੱਟੀ ਖੋਲ੍ਹ ਕੇ ਦੇਖਿਆ, ਠੀਕ ਨੇ। ਪਰ ਮੈਂ ਫਿਰ ਵੀ ਲੋਕਾਂ ਨੂੰ ਇਹ ਕਹਿਣਾ ਚਾਹੂੰਗਾ ਵੀ ਇਹ ਜਿਹੜਾ ਹਾਦਸਾ ਇਹ ਵੱਡਾ ਵੀ ਹੋ ਸਕਦਾ ਜੀ। ਜਿਹੜੀ ਚਾਈਨਾ ਡੋਰ ਹੈ ਉਹ ਮਤਲਬ ਕਿ ਜੇ ਬੱਚੇ ਦੇ ਹੱਥ 'ਤੇ ਫਿਰੀ ਹੈ, ਜੇ ਉਹ ਉਹਦੇ ਗਲੇ ਦੇ ਵਿੱਚ ਜ਼ਿਆਦਾ ਫਿਰ ਜਾਂਦੀ ਤਾਂ ਉਹਦੀ ਕੋਈ ਗਲੇ ਦੀ ਨਾੜ ਵੀ ਕੱਟ ਹੋ ਸਕਦੀ, ਜਿਹਦੇ ਕਰਕੇ ਵੀ ਬੱਚੇ ਦੀ ਜਾਨ 'ਤੇ ਵੀ ਬਣ ਸਕਦੀ ਸੀ। ਇਸ ਕਰਕੇ ਸਾਡੀ ਡਾਕਟਰਸ ਦੀ, ਐਜ਼ ਏ ਡਾਕਟਰ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਇਹ ਜਿਹੜੀ ਚਾਈਨਾ ਡੋਰ ਹੈ ਇਹਨੂੰ ਬੰਦ ਕਰ ਦਿਓ, ਬਿਲਕੁਲ ਬੰਦ ਕਰ ਦਿਓ, ਕਿਉਂਕਿ ਇਹ ਟੁੱਟਦੀ ਨਹੀਂ ਹੈਗੀ ਤੇ ਇਸ ਕਰਕੇ ਇਹ ਗਲੇ ਦੇ ਵਿੱਚ ਜੇ ਫਿਰ ਜਾਂਦੀ ਤੇ ਬੱਚੇ ਦੇ ਮੁਸ਼ਕਲ ਹੋ ਜਾਣਾ ਸੀ। ਤੇ ਫਿਰ ਅਸੀਂ ਅਪੀਲ ਇਹੀ ਕਰਦੇ ਹਾਂ ਸਾਰੇ ਡਾਕਟਰ ਵੀ ਤੁਸੀਂ ਚਾਈਨਾ ਡੋਰ ਬੰਦ ਕਰੋ ਤੇ ਇਹ ਕੁਦਰਤੀ ਜਿਹੜਾ ਬੱਚਾ ਹੈ ਤੇ ਉਹਦੇ ਫਾਦਰ ਹੈ, ਉਹ ਹੁਣ ਠੀਕ ਹੈਗੇ ਆ, ਰੱਬ ਦਾ ਸ਼ੁਕਰ ਹੈ, ਪਰ ਇਹ ਹਾਦਸਾ ਵੱਡਾ ਵੀ ਹੋ ਸਕਦਾ ਸੀ। ਇਸ ਕਰਕੇ ਚਾਈਨਾ ਡੋਰ ਬੰਦ ਕਰੋ।